ਅਣਜਾਣ ਸੁੰਨਸਾਨ ਰਾਹ, ਘੁੱਪ ਹਨੇਰਾ, ਦਿਸਦਾ ਕਿਤੇ ਉਜਾਲਾ ਨਾ। ਜਿਸ ਰਾਹ ਰਸਤੇ ਦੀ ਖਬਰ ਨਹੀਂ, ਉਸ ਰਾਹ ਦਾ ਸਫ਼ਰ ਸੁਖਾਲਾ ਨਾ। ਬਰੂਨੀ ਸਫ਼ਰ ਦੇ ਜਾਣਕਾਰ ਅਨੇਕਾਂ, ਭੀਤਰੀ ਸਫ਼ਰ ਦਾ ਦਿੰਦਾ ਕੋਈ ਹਵਾਲਾ ਨਾ। ਮਨਸੂਰ ਮੋਇਆਂ ਮਗਰੋਂ ਪਛਤਾਉਣਾ ਪੈ ਜੂ, ਜਿਉਂਦੇ ਜੀ ਜੇ ਕੀਤਾ ਕੋਈ ਉਪਰਾਲਾ ਨਾ, ਜਿਉਂਦੇ ਜੀ ਜੇ ਕੀਤਾ ਕੋਈ ਉਪਰਾਲਾ ਨਾ। ਚੈਨਲ ਤੂੰ ਸਤ Akhand Jot ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ SUGHAD VICHAR ਵਿੱਚ ਜੋ ਅੱਜ ਮੇਰੇ ਵਿਚਾਰ ਦਾ ਕੇਂਦਰ ਹੈ, ਉਹ ਹੈ ਹਨੇਰੇ ਦਾ ਮੰਜ਼ਰ। ਥੋੜੇ ਦਿਨ ਪਹਿਲਾਂ ਰਾਤ ਨੂੰ ਇੱਕ ਸਫ਼ਰ ਤੇ ਨਿਕਲੇ ਤਾਂ ਧੁੰਦ ਜ਼ਿਆਦਾ ਹੋਣ ਕਰਕੇ ਸੜਕ ਨਾ ਦਿਸੇ, ਪਤਾ ਨਾ ਲੱਗੇ ਕਿੱਧਰ ਨੂੰ ਜਾਣਾ ਆ, ਸਹੀ ਰਸਤਾ ਕਿਹੜਾ ਆ। ਨੈਵੀਗੇਸ਼ਨ ਤੇ ਲੋਕੇਸ਼ਨ ਵੀ ਵੇਖੀ, ਪਰ ਫਿਰ ਵੀ ਹਨੇਰਾ ਤੇ ਧੁੰਦ ਸੰਘਣੀ ਹੋਣ ਕਰਕੇ ਪਤਾ ਨਾ ਲੱਗੇ ਕਿ ਰਾਹ ਰਸਤਾ ਕਿੱਧਰ ਨੂੰ ਜਾਂਦਾ ਪਿਆ ਆ। ਤੇ ਸੁੰਨਸਾਨ ਰਾਹਾਂ ਤੇ ਇੰਨਾ ਡਰ ਲੱਗੇ ਕਿ ਹੁਣ ਕਿੱਧਰ ਨੂੰ ਜਾਵਾਂਗੇ। ਤੇ ਡਰਦਿਆਂ ਡਰਦਿਆਂ ਜ਼ਿਹਨ ਵਿੱਚ ਸੁਖਮਨੀ ਸਾਹਿਬ ਦੀਆਂ ਇਹ ਪੰਕਤੀਆਂ ਆਈਆਂ: ਜਿਹ ਮਾਰਗ ਕੇ ਗਣੇ ਜਾਹਿ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜਹ ਪੈਂਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਤੇ ਜਿਨ੍ਹਾਂ ਨੇ ਇੰਨਾ ਖੌਫ ਸਰ ਕੀਤਾ ਕਿ ਰੂਹ ਕੰਬ ਗਈ ਇਹ ਸੋਚ ਕੇ ਕਿ ਜਿਸ ਸਫ਼ਰ ਤੇ ਪਏ ਆ, ਇਹ ਤੇ ਕੁਝ ਕੁ ਕਿਲੋਮੀਟਰਾਂ ਦਾ ਸਫ਼ਰ ਹੈ, ਜਿਹਦੇ ਵਿੱਚ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਆ ਤੇ ਇੱਕ ਦੂਜੇ ਨੂੰ ਹੌਸਲਾ ਵੀ ਦਿੰਦੇ ਪਏ ਆ ਕਿ ਕੁਝ ਨਹੀਂ ਹੁੰਦਾ, ਡਰ ਨਾ। ਇਸ ਸਫ਼ਰ ਤੇ ਅਸੀਂ ਕਿਸੇ ਭੈਣ ਭਰਾ ਕੋਲੋਂ ਰਾਹ ਰਸਤਾ ਪੁੱਛ ਕੇ ਆਪਣੀ ਸਹੀ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਤੇ ਉੱਤੋਂ ਹਨੇਰਾ ਤੇ ਧੁੰਦ ਵੀ ਕੁਝ ਵਕਤ ਲਈ ਆ, ਸੂਰਜ ਦੀ ਰੌਸ਼ਨੀ ਦੇ ਨਾਲ ਇਹ ਹਨੇਰਾ ਤੇ ਇਹ ਧੁੰਦ ਵੀ ਦੂਰ ਹੋ ਜਾਣੀ ਹੈ। ਪਰ ਉਸ ਵੇਲੇ ਕੀ ਕਰਾਂਗੇ, ਉਸ ਵੇਲੇ ਕੀ ਬਣੇਗਾ ਜਦੋਂ ਵਕਤ ਨੇ ਸਾਹਾਂ ਦੀ ਮੋਹਲਤ ਖੋਹ ਸਾਨੂੰ ਇਕੱਲਿਆਂ ਹੀ ਉਸ ਸਫ਼ਰ ਤੇ ਤੋਰ ਦੇਣਾ ਆ, ਭਾਵ ਕਿ ਉਸ ਪੈਂਡੇ ਪਾ ਦੇਣਾ ਜਿੱਥੇ ਸਾਡੇ ਨਾਲ ਸਾਡਾ ਕੋਈ ਭੈਣ ਭਰਾ ਵੀ ਨਹੀਂ ਹੋਣਾ, ਜਿੱਥੇ ਇਹ ਵੀ ਕੋਈ ਅੰਦਾਜ਼ਾ ਨਹੀਂ ਕਿ ਸਫ਼ਰ ਕਿੰਨਾ ਲੰਮਾ ਆ, ਤੇ ਜਿੱਥੇ ਇਹ ਵੀ ਕੋਈ ਉਮੀਦ ਨਹੀਂ ਕਿ ਹਨੇਰਾ ਹਟ ਜਾਏਗਾ, ਪ੍ਰਕਾਸ਼ ਹੋ ਜਾਏਗਾ। ਤੇ ਫਿਰ ਜ਼ਿਹਨ 'ਚ ਉਤਰੇ ਇਸ ਡਰ ਨੂੰ ਧਰਵਾਸ ਵੀ ਗੁਰੂ ਗੁਰਬਾਣੀ ਦੇ ਮਹਾਂਵਾਕ ਨੇ ਹੀ ਦਿੱਤੀ ਕਿ ਬੇਸ਼ੱਕ ਉਸ ਰਸਤੇ ਤੇ ਸਾਡੇ ਨਾਲ ਕੋਈ ਸਾਡਾ ਭੈਣ ਭਰਾ ਨਹੀਂ ਹੁੰਦਾ, ਬੇਸ਼ੱਕ ਉਸ ਰਸਤੇ ਤੇ ਬੇਹੱਦ ਹਨੇਰਾ ਹੁੰਦਾ ਆ, ਪਰ ਉਸ ਰਸਤੇ ਤੇ ਪਰਮਾਤਮਾ ਸਾਡੇ ਨਾਲ ਹੁੰਦਾ, ਉਹਦਾ ਨਾਮ ਸਾਡੇ ਨਾਲ ਹੁੰਦਾ। ਤੇ ਫਿਰ ਜਿੱਥੇ ਇਸ ਧਰਵਾਸ ਨੇ ਬੇਵਸ ਧੜਕਦਾ ਦਿਲ ਥੰਮਿਆ, ਉੱਥੇ ਵਕਤ ਦੇ ਰਹਿੰਦਿਆਂ ਪਰਮਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੀ ਹਾਮੀ ਭਰੀ ਤੇ ਬੰਦਗੀ ਇਬਾਦਤ ਵਾਲੇ ਰਾਹ ਤੇ ਤੁਰਨ ਦਾ ਸੰਕੇਤ ਵੀ ਦਿੱਤਾ। ਤੇ ਅੱਜ ਮੈਂ ਆਪਣਾ ਇੱਕ ਡਰ ਜਿਹੜਾ ਅਣਜਾਣ ਸੁੰਨਸਾਨ ਹਨੇਰੇ ਰਸਤੇ ਵਿੱਚ ਧੁੰਦ ਕਰਕੇ ਰਾਹ ਨਾ ਦਿਸਣ ਕਰਕੇ ਮੈਨੂੰ ਲੱਗਾ ਸੀ, ਉਹ ਮੈਂ ਆਪ ਸਭ ਸੁਘੜ ਵਿਚਾਰ ਸੁਣਨ ਵਾਲੇ ਸਰੋਤਿਆਂ ਦੇ ਅੱਗੇ ਰੱਖਿਆ ਹੈ, ਕਿਉਂਕਿ ਅਖੀਰ ਇੱਕ ਸਫ਼ਰ, ਇੱਕ ਪੈਂਡਾ ਅਸੀਂ ਸਾਰਿਆਂ ਨੇ ਹੀ ਤੈਅ ਕਰਨਾ ਆ, ਜਦੋਂ ਕਾਇਆ ਘਰ ਦੇ ਟੁੱਟ ਜਾਣ ਤੋਂ ਬਾਅਦ ਸਾਡੇ ਆਤਮ ਵਜੂਦ ਦਾ ਨਵਾਂ ਸਫ਼ਰ ਸ਼ੁਰੂ ਹੋਣਾ ਆ। ਸੋ ਅਖੀਰ ਅੱਜ ਸਾਡੇ ਕੋਲ ਮੌਕਾ ਆ, ਮੂਲ ਸ਼ਨਾਖਤ ਜ਼ਰੀਏ, ਗਿਆਨ ਧਿਆਨ ਜ਼ਰੀਏ ਆਪ ਦੀ ਬਾਂਹ ਆਪ ਦੇ ਪਿਤਾ ਪਰਮਾਤਮਾ ਨੂੰ ਫੜਾ ਕੇ ਆਪਣਾ ਅਗਲਾ ਸਫ਼ਰ ਸਵਾਰ ਸਕਦੇ ਹਾਂ, ਕਿਉਂਕਿ ਅੱਜ ਸਾਡੇ ਕੋਲ ਪਰਮਾਤਮਾ ਦੀ ਦਿੱਤੀ ਸਮਝ ਤੇ ਬੋਲਣ ਦੀ ਤਾਕਤ ਹੈਗੀ ਹੈ ਤੇ ਆਪਣੀ ਸ੍ਰੇਸ਼ਟ ਤੇ ਵਿਲੱਖਣ ਸਮਝ ਤੇ ਬੋਲਣ ਦੀ ਤਾਕਤ ਨੂੰ ਵਰਤ ਕੇ ਤੇ ਆਪਣੇ ਕਰਮ ਨੂੰ ਸੁਧਾਰ ਕੇ ਅੱਜ ਆਪਣਾ ਅਖੀਰੀ ਰਸਤਾ ਸਵਾਰ ਕੇ, ਆਪਣੇ ਅੰਦਰ ਦਾ ਡਰ ਖਤਮ ਕਰਕੇ ਇਸ ਭਵਜਲ ਦੇ ਲੰਬੇਰੇ ਪੰਧ ਨੂੰ ਪਰਮਾਤਮਾ ਦੇ ਭਰੋਸੇ ਸਰ ਕਰ ਸਕਦੇ ਹਾਂ। ਸਤਿ ਸ੍ਰੀ ਅਕਾਲ।